ਰਾਮਨੌਮੀ ਦੇ ਦਿਹਾੜੇ ਨੂੰ ਲੈ ਕੇ ਹਿੰਦੂ ਭਾਈਚਾਰੇ ਵੱਲੋਂ ਸ਼ਹਿਰ 'ਚ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ, ਜਿਸ ਵਿੱਚ ਜਿੱਥੇ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਲੋਕ ਸ਼ਾਮਿਲ ਹੋਏ, ਉੱਥੇ ਹੀ ਸਿਆਸੀ ਪਾਰਟੀਆਂ ਦੇ ਆਗੂ ਵੀ ਨਤਮਸਤਕ ਹੋਣ ਪਹੁੰਚੇ। ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਉਮੀਦਵਾਰ ਦਲਜੀਤ ਸਿੰਘ ਚੀਮਾ, ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਮੌਜੂਦਾ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਅਤੇ ਸੇਠ ਕਸਤੂਰੀ ਲਾਲ ਸਮਾਜ ਸੇਵੀ ਸਾਬਕਾ ਚੇਅਰਮੈਨ ਇੰਪਰੂਵਮੈਂਟ ਟਰਸਟ ਵੀ ਸ਼ਾਮਲ ਹੋਏ।
ਮੈਂ ਸਾਰੇ ਬਟਾਲੇ ਦੀ ਸਾਰੀ ਸੰਗਤ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ ਔਰ ਬੜੀ ਖੁਸ਼ੀ ਹੈ ਕਿ ਸਾਰੇ ਭੈਣ ਭਰਾ ਮਿਲ ਜੁਲ ਕੇ ਜੋ ਸਾਡੇ ਗੁਰੂਆਂ ਦੀ, ਪੀਰ ਫਕੀਰਾਂ ਦੀ ਸਿੱਖਿਆ ਸੀ, ਇਕੱਠੇ ਹੋ ਕੇ ਰਾਮਨਵਮੀ ਦਾ ਦਿਹਾੜਾ ਮਨਾ ਕੇ ਇੱਕ ਵਧੀਆ ਸਾਂਝੀਵਾਲਤਾ ਦਾ ਜਿਹੜਾ ਸੁਨੇਹਾ ਉਹ ਦੇ। ਜਦੋਂ ਵੀ ਕਿਸੇ ਮਹਾਨ ਸ਼ਖਸੀਅਤ ਦਾ ਦਿਨ ਮਨਾਇਆ ਜਾਂਦਾ, ਉਹਦਾ ਅਸਲੀ ਮਕਸਦ ਹੁੰਦਾ ਹੈ ਕਿ ਜਿਹੜੀ ਉਹਨਾਂ ਦੀ ਆਈਡੀਆਲੋਜੀ ਹੈ, ਜਿਹੜੇ ਉਹਨਾਂ ਨੇ ਪੂਰਨੇ ਪਾਏ ਹੁੰਦੇ ਆ, ਜਿਹੜੀਆਂ ਉਹਨਾਂ ਨੇ ਸਿੱਖਿਆਵਾਂ ਸਾਨੂੰ ਦਿੱਤੀਆਂ ਹੁੰਦੀਆਂ, ਇਸ ਦਿਨ ਕੋਸ਼ਿਸ਼ ਵੀ ਕਰਨੀ ਚਾਹੀਦੀ ਹੈ ਕਿ ਉਹਨਾਂ ਚੀਜ਼ਾਂ ਦੇ ਉੱਤੇ ਆਪਾਂ ਚੱਲਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਮਰਿਆਦਾ ਪੁਰਸ਼ੋਤਮ ਭਗਵਾਨ ਰਾਮਚੰਦਰ ਜੀ ਦਾ ਜਿਹੜਾ ਜੀਵਨ ਹੈ, ਇੱਕ ਸਾਡੀ ਜ਼ਿੰਦਗੀ ਵਾਸਤੇ ਇੱਕ ਆਦਰਸ਼ ਹੈ ਕਿ ਕਿਸ ਤਰੀਕੇ ਆਪਣੇ ਬਾਪ ਦਾ ਹੁਕਮ ਮੰਨਣਾ ਚਾਹੀਦਾ, ਕਿਸ ਤਰੀਕੇ ਭਰਾਵਾਂ ਦੇ ਨਾਲ ਸਾਨੂੰ ਰੋਲ ਨਿਭਾਉਣਾ ਚਾਹੀਦਾ ਔਰ ਇੱਕ ਰਾਜੇ ਦੇ ਕੀ ਫਰਜ਼ ਹੁੰਦੇ ਆ।
ਮਾੜੇ ਅੱਗੇ ਨੂੰ ਟਰਾਲੀ ਨਿਕਾਲੀ ਆਪਾਂ।
ਇਹ ਸਾਰੀਆਂ ਚੀਜ਼ਾਂ ਅੱਜ ਸਾਨੂੰ ਉਹਨਾਂ ਦੇ ਜੀਵਨ ਤੋਂ ਸਿੱਖਣ ਨੂੰ ਮਿਲਦੀਆਂ। ਸੋ ਮੈਂ ਸਾਰੀ ਸੰਗਤ ਨੂੰ ਵਧਾਈ ਦਿੰਦਾ ਔਰ ਬੇਨਤੀ ਵੀ ਕਰਦਾ ਕਿ ਕੁਝ ਨਾ ਕੁਝ ਆਪਾਂ ਉਹਨਾਂ ਦੇ ਜੀਵਨ ਤੋਂ ਸਿੱਖਣ ਦੀ ਵੀ ਕੋਸ਼ਿਸ਼ ਕਰੀਏ। ਉਹ ਤਾਂ ਤੁਹਾਨੂੰ ਚੰਗੀ ਤਰ੍ਹਾਂ ਪਤਾ, ਗੁਰਦਾਸਪੁਰ ਦੇ ਵਿੱਚ ਹੋਈ ਸੀ। ਪਹਿਲੇ ਸੱਤ ਅੱਠ ਸਾਲ ਇੱਥੇ ਰਿਹਾ, ਕਿਉਂਕਿ ਪਿੰਡ ਵੀ ਸਾਡਾ ਮਾੜੀ ਵਿੱਚ ਹੈ। ਇਹ ਜਿੱਥੇ ਮੈਂ ਖੜਾ ਸਾਡੀ ਤਹਿਸੀਲ ਆ। ਜਦੋਂ ਦਸਵੀਂ 'ਚ ਦਾਖਲੇ ਲੈਣੇ ਸੀ ਤੇ ਸਾਰੇ ਸਰਟੀਫਿਕੇਟ ਤਹਿਸੀਲ ਦੇ ਵਿੱਚੋਂ ਹੀ ਆਪ ਉਦੋਂ ਬੱਸਾਂ ਤੇ ਚੜ੍ਹ ਕੇ ਬਣਾਉਣ ਆਉਂਦੇ ਸੀ। ਇਸ ਕਰਕੇ ਜੀਵਨ ਵੀ ਇੱਥੇ ਗੁਜ਼ਰਿਆ, ਪੜ੍ਹਾਈ ਵੀ ਮੁੱਢਲੀ ਇੱਥੇ ਹੋਈ ਹੈ, ਰਾਜਨੀਤੀ ਦੀ ਸ਼ੁਰੂਆਤ ਵੀ ਇੱਥੇ ਹੋਈ। ਤੇ ਪਾਰਟੀ ਹੈੱਡ ਆਫਿਸ 'ਚ ਕੰਮ ਕਰਦੇ ਆ ਲੰਬੇ ਸਮੇਂ ਤੋਂ। ਸਾਰੇ ਹੀ ਜਿਹੜੇ ਲੀਡਰ ਹੈ ਲਗਾਤਾਰ ਹੀ ਜਿਹੜੇ ਆ ਸਾਰਾ ਸਾਲ ਮੇਰੇ ਨਾਲ ਤਾਂ ਇਨ ਟੱਚ ਹੀ ਰਹਿੰਦੇ। ਬਤੌਰ ਮੰਤਰੀ ਵੀ ਵਿਚਰੇ ਆ, ਉਦੋਂ ਵੀ ਸਾਰੇ ਸਾਥੀ ਨਾਲ ਵਿਚਰਦੇ। ਇਸ ਕਰਕੇ ਖੁਸ਼ੀ ਹੋਵਾ ਨਹੀਂ, ਬਹੁਤ ਖੁਸ਼ੀ ਹੁੰਦੀ ਹੈ ਜਦੋਂ ਤੁਹਾਨੂੰ ਆਪਣੇ ਇਲਾਕੇ ਦੀ ਦੁਬਾਰਾ ਸੇਵਾ ਪਾਰਟੀ ਦੇ
ਰਾਮ ਨਾਮ ਗੁਣ ਗਾਵੇ
ਸਾਰੇ ਪਰ ਸਭ ਤੋਂ ਪੁਰਾਣੀ ਇੰਡਸਟਰੀ ਬਟਾਲਾ ਦੇ ਵਿੱਚ ਹੈ। ਪਰ ਇੰਡਸਟਰੀ ਦਾ ਮੰਦਾ ਹਾਲ ਕਿਉਂ ਹੈ? ਕਿਉਂਕਿ ਨਾਲ ਸਾਡੇ ਜੰਮੂ ਪੈਂਦਾ ਤੇ ਤੁਸੀਂ ਕਠੂਏ ਚਲ ਜਾਓ ਤੇ ਉੱਥੇ ਜੇ ਇੰਡਸਟਰੀ ਲਾਉਣੀ ਹੋਵੇ ਤਾਂ ਬਹੁਤ ਵੱਡੀਆਂ ਵੱਡੀਆਂ ਰਿਆਇਤਾਂ, ਤੇ ਜਿਹੜੇ ਬਟਾਲੇ ਦੇ ਸਾਰੀ ਉਮਰ ਜਿਨ੍ਹਾਂ ਨੇ ਲੋਹੇ ਦੀ ਇੰਡਸਟਰੀ ਨੂੰ ਦੇਸ਼ ਦੇ ਵਿੱਚ ਕਾਇਮ ਰੱਖਿਆ, ਉਹਨਾਂ ਵਾਸਤੇ ਉਹ ਸਹੂਲਤਾਂ ਨਹੀਂ ਹੈਗੀਆਂ। ਜਿੱਥੇ ਲੋਕੀ ਜੱਦੀ ਪੁਸ਼ਤੀ ਕਾਰੀਗਰ ਬੈਠੇ ਆ, ਮਾਲਕ ਬੈਠੇ ਆ, ਇੰਡਸਟਰੀ ਚਲਾਉਣ ਵਾਲੇ ਬੈਠੇ ਆ, ਉਹਨਾਂ ਨੂੰ ਉਤਸ਼ਾਹਤ ਕਰਕੇ ਤੇ ਉੱਥੇ ਜੇ ਸਹੂਲਤਾਂ ਦਿੱਤੀਆਂ ਜਾਂਦੀਆਂ। ਇਹ ਵੀ ਸਰਹੱਦੀ ਜ਼ਿਲ੍ਹਾ ਕਿੰਨੇ ਕੁ ਦੂਰ ਬੈਠੇ ਆ ਸਰਹੱਦ ਤੋਂ, ਲੇਕਿਨ ਇਹਨਾਂ ਦੀ ਇੰਡਸਟਰੀ ਜਿਹੜੀ ਹੈ ਦਿਨੋਂ ਦਿਨ ਪਿੱਛੇ ਗਈ ਔਰ ਨਵਿਆਂ ਥਾਵਾਂ ਤੇ ਤਜਰਬੇ ਹੋ ਰਹੇ ਆ। ਔਰ ਪੰਜਾਬ ਦੇ ਨਾਲ ਖਾਸ ਕਰਕੇ ਸਾਡੇ ਸਰਹੱਦੀ ਜ਼ਿਲ੍ਹੇ ਇਸ ਗੁਰਦਾਸਪੁਰ ਤੇ ਪਠਾਨਕੋਟ ਦੇ ਨਾਲ ਬਹੁਤ ਬੇਇਨਸਾਫੀ। ਇੱਦਾਂ ਹੀ ਕਿਸਾਨ ਆ, ਤੁਸੀਂ ਤਾਰ ਤੋਂ ਪਾਰ ਦੇ ਕੇ ਜਿਨ੍ਹਾਂ ਦੀ ਜ਼ਮੀਨ ਆ, ਜਾ ਕੇ ਦੇਖੋ ਉਹਨਾਂ ਦਾ ਕੀ ਹਾਲ। ਉਹਨਾਂ ਨੂੰ ਤਾਂ ਖੇਤੀ ਕਰਨ ਵਾਸਤੇ ਪੂਰੇ ਘੰਟੇ ਕੰਮ ਕਰਨ ਦੀ ਵੀ ਇਜਾਜ਼ਤ ਨਹੀਂ ਹੈ, ਉਹ ਤਾਂ ਮੁਲਾਜ਼ਮਾਂ ਕੋਲ ਇੰਨੇ ਘੰਟੇ ਖੇਤੀ ਕਰਨੀ ਪੈਂਦੀ ਹੈ। ਇਸ ਕਰਕੇ ਬੜੀਆਂ ਵੱਡੀਆਂ ਦਿੱਕਤਾਂ ਨੇ ਸਰਹੱਦੀ ਇਲਾਕਿਆਂ ਦੀਆਂ, ਕੰਢੀ ਦੇ ਇਲਾਕਿਆਂ ਦੀਆਂ, ਪਾਣੀ ਦੀਆਂ ਉੱਪਰ ਜਾ ਕੇ ਬਹੁਤ ਵੱਡੀਆਂ ਪੀਣ ਵਾਲੇ ਦੀਆਂ ਵੀ ਔਰ ਸਿੰਚਾਈ ਦੀਆਂ ਵੀ ਦਿੱਕਤਾਂ ਨੇ। ਇਸ ਲਈ ਅਸੀਂ ਚਾਹੁੰਦੇ ਹਾਂ ਕਿ ਕੰਢੀ ਏਰੀਏ ਦਾ ਡਿਵੈਲਪਮੈਂਟ ਦਾ ਨੈਸ਼ਨਲ ਲੈਵਲ ਦੇ ਉੱਤੇ ਵੱਖਰਾ ਬੋਰਡ ਹੋਣਾ ਚਾਹੀਦਾ, ਸਰਹੱਦੀ ਏਰੀਏ ਦਾ ਵੱਖਰਾ ਬਾਰਡਰ ਹੋਣਾ ਚਾਹੀਦਾ। ਜਿਹੜਾ ਸਾਡਾ ਕਾਰੀਡੋਰ ਖੁੱਲ੍ਹਿਆ ਕਿਸੇ ਕਰਤਾਰਪੁਰ ਸਾਹਿਬ ਦਾ, ਪਾਸਪੋਰਟ ਕਰਕੇ ਲੋਕੀ ਜਾ ਨਹੀਂ ਪਾ ਰਹੇ, ਉੱਥੇ ਪਰਮਿਟ ਲਾਗੂ ਕਰੋ। ਜਿਹੜਾ ਅਟਾਰੀ ਤੋਂ ਸਰਹੱਦ ਤੋਂ ਵਪਾਰ ਖੋਲੋ ਤਾਂ ਜੋ ਸਾਡੀ ਇੰਡਸਟਰੀ ਵਧੇ ਫੁੱਲੇ।
ਦਰਬਾਰ ਹੈ ਜੀ ਔਰ ਬੜੀ ਵੱਡੀ ਗੱਲ ਹੈ, ਬੜਾ ਵੱਡਾ ਦਿਨ ਆ। ਪਰਮਾਤਮਾ ਨੇ ਇਹ ਟਿਕਟ ਨਵਾਜੀ ਹੈ ਤੇ ਹੁਣ ਲੜਾਉਣੀ ਵੀ ਜਿਤਾਉਣੀ ਵੀ ਪਰਮਾਤਮਾ ਨੇ ਹੀ ਆ। ਅੱਗੇ ਵੀ ਬਟਾਲੇ ਦੀ ਲੜਾਈ ਲੋਕਾਂ ਨੇ ਲੜੀ, ਹੁਣ ਇਹ ਜਿਹੜੇ ਗੁਰਦਾਸਪੁਰ ਲੋਕ ਸਭਾ ਦੀ ਲੜਾਈ ਇਹ ਵੀ ਹੁਣ ਲੋਕ ਲੜਨਗੇ।
ਬਹੁਤ ਵਧੀਆ ਇਹ ਪ੍ਰੋਗਰਾਮ ਜਿਹੜਾ ਅੱਜ ਹੋਣਾ ਵਾ, ਇੱਥੇ ਸਾਰੀਆਂ ਸੰਸਥਾ ਜਿਹੜੇ ਆ ਇਕੱਠੀਆਂ ਹੋ ਰਹੀਆਂ ਵਾ। ਮੰਡੀ ਤੋਂ ਤੁਰ ਕੇ ਨਹਿਰੂ ਗੇਟ, ਨਹਿਰੂ ਗੇਟ ਤੋਂ ਬਾਈਪਾਸ ਹੁੰਦਿਆਂ ਹੁੰਦਿਆਂ ਸਾਰਾ ਪੰਜੂਰੀ ਗੇਟ ਖਤਮ ਕੀਤਾ ਜਾਊਗਾ, ਜਿਹਦੇ ਨਾਲ ਇਹਦੇ ਅੱਜ ਸਾਰੇ ਸ਼ਹਿਰ ਨੂੰ ਰਾਮਨੌਮੀ ਦੀ ਬਹੁਤ ਬਹੁਤ ਵਧਾਈ ਆ। ਰਾਮਚੰਦਰ ਇਸ ਦਿਨ ਘਰ ਆਏ ਸੀਗੇ ਤੇ ਇਸ ਕਰਕੇ ਇਹਨਾਂ ਦਾ ਦਿਨ ਮਨਾਇਆ ਜਾਂਦਾ ਵਾ। ਭਗਵਾਨ ਮੇਰੇ ਭਰਾਵਾਂ ਨੂੰ, ਵੀਰਾਂ ਨੂੰ, ਮੇਰੇ ਬੱਚਿਆਂ ਨੂੰ ਬਹੁਤ ਬਹੁਤ ਤਰੱਕੀ ਦੇਵੇ ਤੇ ਇਹੋ ਜਿਹਾ ਸ਼ੁਭ ਦਿਨ ਜਿਹੜਾ ਵਾ ਮਾਸ਼ਾ ਜੀ ਦੀ ਆਤਮਾ ਨੂੰ ਸ਼ਾਂਤੀ ਮਿਲਦੇ ਰਹੇ। ਮਾਸ਼ਾ ਗੋਵਲ ਚੰਦ ਜੀ ਨੇ ਇਹ ਚਾਲੂ ਪਰੰਪਰਾ ਕੀਤੀ ਸੀਗੀ, ਉਹਨਾਂ ਦੀ ਆਤਮਾ ਨੂੰ ਸ਼ਾਂਤੀ।
ਬਟਾਲਾ ਤੋਂ ਬਬਲੂ ਦੀ ਖਾਸ ਰਿਪੋਰਟ।